ਏਦਾਂ ਕਰਦੀ ਆ, ਇਹਦੇ ਭਰਾ ਨੂੰ ਨਾ ਮੇਰੇ ਫੋਨ ਦਾ ਅਸਰ ਨਹੀਂਗਾ ਹੋਇਆ, ਇੱਕ ਵਾਰ ਫੋਨ ਕਰਦੀ ਆ ਵੀ ਤੂੰ ਆਉਣਾ ਵਾ ਕਿ ਨਹੀਂ ਆਉਣਾ, ਨਹੀਂ ਤੇ ਇੱਥੇ ਆਈਏ ਅਸੀਂ ਇਕੱਠੇ ਹੋ ਕੇ, ਤੁਹਾਡਾ ਜਲੂਸ ਇੱਥੇ ਚੱਜ ਨਾਲ ਕੱਢ ਕੇ ਜਾਈਏ।
ਉਹ ਨਾ ਰੁਪਿੰਦਰ ਦੀ ਨਾ ਸੱਸ ਦਾ ਫੋਨ ਆਇਆ ਸੀ, ਮਾਸੀ ਜੀ ਦਾ, ਤੇ ਉਹ ਨਾ ਸਾਨੂੰ ਬੁਲਾਉਂਦੇ ਸੀ, ਮੰਮੀ ਨੂੰ ਕਿਹਾ ਸੀ ਉਹਨਾਂ ਨੇ, ਤੇ ਮੰਮੀ ਕਹਿੰਦੇ ਮੈਂ ਨਹੀਂ ਜਾਣਾ। ਮੇਰੀ ਸੁਣੋ ਗੱਲ, ਉੱਥੇ ਜਾ ਕੇ ਨਾ ਪਹਿਲੇ ਆਪਣੀਆਂ ਨਾ ਗੱਲਾਂ ਕਰਨ ਬਹਿ ਜਿਓ, ਪਹਿਲੇ ਉਹਨਾਂ ਦੀਆਂ ਸੁਣ ਲਿਓ ਕਿ ਗਲਤੀ ਕਿਹਦੀ ਹੈ, ਰੁਪਿੰਦਰ ਦੀ ਕਿ ਜਾਂ ਕਿਹਦੀ।
ਤੂੰ ਆਉਣਾ ਵਾ ਕਿ ਨਹੀਂ ਆਉਣਾ, ਮੈਨੂੰ ਇੱਕੋ ਗੱਲ ਦੱਸ ਦੇ। ਜੇ ਨਹੀਂ ਨਾ ਇੱਥੇ ਆਉਣਾ ਤੇ ਮੈਂ ਆ ਜਾਨੀ ਆ ਇੱਥੇ, ਫੇਰ ਤੁਹਾਡਾ ਲਾਗੇ ਛਾਗੇ ਨਾ ਚੰਗਾ ਜਲੂਸ ਕੱਢ ਕੇ ਜਾਊਂਗੀ।
ਰਮਨ, ਤੈਨੂੰ ਫੋਨ ਨਹੀਂ ਕਰਨਾ ਚਾਹੀਦਾ। ਤੂੰ ਇੱਕ ਦੋ ਦਿਨ ਉਡੀਕਦੀ ਤੇ ਸਹੀ, ਵੇਖ ਭਲਾ ਆਉਂਦੇ ਆ ਕਿ ਨਹੀਂ ਆਉਂਦੇ। ਸਾਡੀ ਰਿਸ਼ਤੇਦਾਰੀ ਆ ਅਕਸਰ।
ਮੈਂ ਤੁਹਾਨੂੰ ਕੀ ਕਹਿਣਾ ਵਾ, ਗੱਲ ਇਹ ਆ ਵੀ ਆਉਣ ਲੱਗਿਆ ਵੀਰ ਹੋਣੀ ਅੱਜ। ਮੰਮੀ ਨੇ ਜੋ ਹੱਥ ਚੁੱਕੀ ਸੀ ਕਿ ਤੇਰੇ ਪੇਕੇ ਨਹੀਂ ਆਉਂਦੇ, ਉਹਨਾਂ ਨੂੰ ਸੱਦਣਾ ਵਾ, ਉਹਨਾਂ ਦੇ ਨਾਲ ਗੱਲਬਾਤ ਕਰਨੀ ਹੈ, ਚਾਹੇ ਕਿੱਦਾਂ ਵਾ।
ਅੱਛਾ।
ਪਕੌੜੇ ਕੱਢਣੇ ਆ, ਆਹ ਲਿਆ ਦੋ, ਉਹ ਲਿਆ ਦੋ, ਕਰਤੂਤ ਜੋ ਬੜੀ ਸੋਹਣੀ ਕੀਤੀ ਆ। ਉਹਨਾਂ ਵਾਸਤੇ ਨਾ ਗੁਰਦਾਸਪੁਰੋਂ ਮੈਂ ਮੰਗਾਉਂਦੀ ਸਮਾਨ, ਖਲੋ ਜਾ।
ਰੁਪਿੰਦਰ।
ਲੱਗਦਾ ਵੀਰ ਜੀ ਹੁਣੀ ਆ ਗਏ ਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਬੀ।